ਮਾਪਿਆਂ ਦੀ ਇੱਕੋ ਇੱਕ ਆਸ ਹੁੰਦੇ ਨੇ ਉਹਨਾਂ ਦੇ ਬੱਚੇ। ਜੀ ਹਾਂ, ਮਾਪੇ ਜਦੋਂ ਬਜ਼ੁਰਗ ਹੋ ਜਾਂਦੇ ਨੇ ਤਾਂ ਉਹ ਇਹੀ ਸੋਚਦੇ ਨੇ ਕਿ ਸਾਡੇ ਬੱਚੇ ਸਾਨੂੰ ਸੰਭਾਲ ਲੈਣਗੇ, ਪਰ ਆਏ ਦਿਨ ਹੀ ਅਸੀਂ ਅਜਿਹੀਆਂ ਖਬਰਾਂ ਵੀ ਸੁਣਦੇ ਹਾਂ ਜੋ ਬਿਲਕੁਲ ਸ਼ਰਮਸਾਰ ਕਰ ਦਿੰਦੀਆਂ ਨੇ। ਜੀ ਹਾਂ, ਮਾਪਿਆਂ ਨੂੰ ਬੱਚੇ ਬਾਹਰ ਕੱਢ ਦਿੰਦੇ ਨੇ, ਮਾਪਿਆਂ ਦੇ ਨਾਲ ਬੱਚੇ ਕੁੱਟਮਾਰ ਕਰਦੇ ਨੇ, ਖੂਨ ਪਾਣੀ ਹੁੰਦਾ ਜਾ ਰਿਹਾ ਹੈ। ਹੁਣ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਇੱਕ ਹੋਰ ਖਬਰ ਸਾਹਮਣੇ ਆਈ ਹੈ। ਦਰਅਸਲ ਭਵਾਨੀਗੜ੍ਹ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਧੀ ਨੇ ਆਪਣੀ ਮਾਂ ਦੇ ਨਾਲ ਕੁਝ ਅਜਿਹਾ ਕਰ ਦਿੱਤਾ ਜਿਸ ਦੇ ਨਾਲ ਸਭ ਹੈਰਾਨ ਰਹਿ ਗਏ। ਕਹਿੰਦੇ ਨੇ ਕਿ ਧੀ ਮਾਪਿਆਂ ਦਾ ਦੁੱਖ ਜ਼ਰੂਰ ਸਮਝਦੀ ਹੈ, ਪਰ ਇੱਥੇ ਉਲਟ ਹੋਇਆ। ਦਰਅਸਲ ਭਵਾਨੀਗੜ੍ਹ ਦੇ ਵਿੱਚ ਇੱਕ ਮੁਹੱਲਾ ਵਾਸੀਆਂ ਅਨੁਸਾਰ ਬੇਰਹਿਮ ਧੀ ਨੇ ਆਪਣੀ ਹੀ ਮਾਂ ਦਾ ਕੱਪੜੇ ਧੋਣ ਵਾਲੀ ਥਾਪੀ ਦੇ ਨਾਲ ਕੁੱਟ-ਕੁੱਟ ਕੇ ਬੇਰਹਿਮੀ ਦੀਆਂ ਹੱਦਾਂ ਪਾਰ ਕਰਦਿਆਂ ਕਤਲ ਕਰ ਦਿੱਤਾ। ਹਾਲਾਂਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਮੁਹੱਲਾ ਵਾਸੀਆਂ ਨੇ ਇਹ ਇਲਜ਼ਾਮ ਲਗਾਇਆ ਕਿ ਘਰ ਦੇ ਵਿੱਚ ਸਿਰਫ ਮਾਂ ਹੀ ਆਪਣੀ ਧੀ ਦੇ ਨਾਲ ਰਹਿੰਦੀ ਸੀ। ਥਾਪੀ ਨਾਲ ਮਾਂ ਦਾ ਉਹਨਾਂ ਕਿਹਾ ਕਿ ਕਤਲ ਕੀਤਾ ਗਿਆ। ਦੱਸ ਦਈਏ ਕਿ ਮਾਂ ਅਤੇ ਧੀ ਦੇ ਰਿਸ਼ਤੇ ਦੇ ਨਾਲ-ਨਾਲ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੀ ਇਹ ਘਟਨਾ ਭਵਾਨੀਗੜ੍ਹ ਦੇ ਪਿੰਡ ਸ਼ਾਲਾ ਚੌਕ ਦੇ ਨਜ਼ਦੀਕ ਇੱਕ ਘਰ ਦੇ ਵਿੱਚ ਵਾਪਰੀ। ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਕਿਸੇ ਵਿਵਾਦ ਨੂੰ ਲੈ ਕੇ ਧੀ ਨੇ ਆਪਣੀ ਮਾਂ ਉੱਤੇ ਥਾਪੀ ਦੇ ਨਾਲ ਵਾਰ ਕੀਤੀ ਅਤੇ ਫਿਰ ਵਾਰਦਾਤ ਨੂੰ ਅੰਜਾਮ ਦੇਣ ਤੋਂ ਮਗਰੋਂ ਲੋਕਾਂ ਨੂੰ ਸੂਚਿਤ ਕੀਤਾ। ਅੱਖਾਂ ਵਿੱਚ ਘੱਟਾ ਪਾਉਣ ਦੇ ਲਈ ਕਿਹਾ ਕਿ ਉਸ ਦੀ ਮਾਂ ਬੈੱਡ ਤੋਂ ਥੱਲੇ ਡਿੱਗ ਗਈ ਤੇ ਸਿਰ ਵਿੱਚ ਗੰਭੀਰ ਸੱਟ ਲੱਗ ਗਈ। ਇਲਾਕਾ ਨਿਵਾਸੀਆਂ ਨੇ ਜਦੋਂ ਘਰ ਅੰਦਰ ਜਾ ਕੇ ਜਾਇਜ਼ਾ ਲਿਆ ਤਾਂ ਉਹਨਾਂ ਦੇ ਸਾਹਮਣੇ ਦੀ ਤਸਵੀਰ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੋ ਗਈ ਕਿ ਇਸ ਲੜਕੀ ਨੇ ਹੀ ਆਪਣੀ ਮਾਂ ਉੱਤੇ ਕਈ ਵਾਰ ਕਰਕੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਲਾਕਾ ਨਿਵਾਸੀਆਂ ਮੁਤਾਬਕ ਇਹ ਲੜਕੀ ਪਹਿਲਾਂ ਵੀ ਆਪਣੀ ਮਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਦੀ ਸੀ। ਇਲਾਕਾ ਨਿਵਾਸੀਆਂ ਨੇ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਸ਼ੁਰੂ ਕੀਤੀ। ਲੜਕੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਬਜ਼ੁਰਗ ਔਰਤ ਦੀ ਮੌਤ ਬਾਰੇ ਉਹਨਾਂ ਨੂੰ ਇਤਲਾਹ ਮਿਲੀ ਸੀ, ਜਿਸ ਤੋਂ ਬਾਅਦ ਜਦੋਂ ਉਹ ਮੌਕੇ ਤੇ ਪੁੱਜੇ ਤਾਂ ਸਥਾਨਕ ਵਾਸੀਆਂ ਨੇ ਕਤਲ ਦਾ ਸ਼ੱਕ ਜਤਾਉਂਦਿਆਂ ਧੀ ਨੀਤੂ ਰਾਣੀ ਉੱਤੇ ਕਤਲ ਦੇ ਇਲਜ਼ਾਮ ਲਗਾਏ। ਪੁਲਿਸ ਨੇ ਇਲਜ਼ਾਮਾਂ ਮੁਤਾਬਕ ਮੁਲਜ਼ਮ ਧੀ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਂ ਵਿੱਕੀ ਖੋਸਲਾ ਜੀ, ਮੇਰੀ ਇੱਥੇ ਵਿੱਕੀ ਪ੍ਰਾਪਰਟੀ ਐਡਵਾਈਜ਼ਰ ਦੇ ਨਾਮ ਤੇ ਮੇਰਾ ਆਫਿਸ ਹੈ। ਇੱਥੇ ਸਾਡੇ ਸਾਹਮਣੇ ਇੱਥੇ ਇੱਕ ਬਜ਼ੁਰਗ ਔਰਤ 10 ਤੋਂ 12 ਸਾਲ ਤੋਂ ਮਸਾਲਾ ਮਿਰਚਾ ਪਸਾਈ ਦਾ ਕੰਮ ਕਰਦੀ ਸੀ। ਪਹਿਲਾਂ ਇਹਦੇ ਬੇਟੇ ਦੀ ਸੁਸਾਈਡ ਕਾਰਨ ਡੈਥ ਹੋ ਗਈ ਸੀ, ਨੂੰਹ ਆਪਣੇ ਪੇਕੇ ਵਾਪਸ ਚਲੀ ਗਈ ਸੀ ਜੀ। ਇਹ ਕੁੜੀ ਪਹਿਲਾਂ 3-4 ਮਹੀਨੇ ਤੋਂ ਪਹਿਲਾਂ ਸਮਾਣੇ ਕਿਸੇ ਫੈਕਟਰੀ 'ਚ ਜੌਬ ਕਰਦੀ ਸੀ। ਹੁਣ 3-4 ਮਹੀਨੇ ਤੋਂ ਇਹ ਲਗਾਤਾਰ ਆਪਣੀ ਮਾਂ ਨੂੰ ਰੋਜ਼ ਕੁੱਟਣਾ, ਰੋਜ਼ ਕਰਨਾ, ਰੋਜ਼ ਇਹਨਾਂ ਦੇ ਕਲੇਸ਼ ਹੁੰਦਾ ਸੀ, ਕੁੱਟਦੀ ਸੀ, ਕਰਦੀ ਸੀ। ਅੱਜ ਸਵੇਰੇ ਇਸ ਨੇ ਆਪਣੀ ਮਾਂ ਨੂੰ ਸਾਡੇ ਦੱਸਣ ਤੋਂ ਪਹਿਲਾਂ ਸਾਡੇ ਕੋਲੇ ਇਹ ਕਰੀਬ 3 ਵਜੇ ਦੇ ਕਰੀਬ ਪੋਸਟ ਆਫਿਸ ਦੇ ਵਿੱਚ ਗਈ ਰਕੇਸ਼ ਕੋਲੇ, ਉਹਨੂੰ ਕਿਹਾ ਵੀ ਮੇਰੀ ਮਦਰ ਬੈੱਡ ਤੋਂ ਗਿਰ ਗਈ। ਜਦੋਂ ਆ ਕੇ ਉਹਦੀ ਸਿਚੁਏਸ਼ਨ ਦੇਖੀ, ਉਹ ਖੂਨ ਨਾਲ ਲੱਥਪੱਥ ਹੋਈ ਹੋਈ ਸੀ। ਖੂਨ ਨਾਲ ਲੱਥਪੱਥ ਦੇਖ ਕੇ ਅਸੀਂ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕਰਿਆ। ਪੁਲਿਸ ਨੇ ਆ ਕੇ ਆਪਣੀ ਇਨਕੁਆਇਰੀ ਕਰੀ। ਪੁਲਿਸ ਨੇ ਜਦੋਂ ਇਨਕੁਆਇਰੀ ਕੀਤੀ ਤਾਂ ਪੁਲਿਸ ਨੇ ਦੇਖਿਆ ਤਾਂ ਉਹਦੇ ਬਹੁਤ ਬੁਰੀ ਤਰ੍ਹਾਂ ਸਾਰੇ ਸਰੀਰ ਤੇ ਸੱਟਾਂ ਲੱਗੀਆਂ ਹੋਈਆਂ ਸੀ, ਮੂੰਹ ਤੇ। ਫੇਰ ਪੁਲਿਸ ਨੂੰ ਥਾਪੀ ਵੀ ਬਰਾਮਦ ਹੋ ਗਈ ਜੋ ਖੂਨ ਨਾਲ ਲੱਥਪੱਥ ਸੀ, ਜਿਸ ਨਾਲ ਉਹਨੇ ਉਹਦੇ ਤੇ ਹਮਲਾ ਕੀਤਾ ਤਾਂ ਮਾਰੀ।
ਇਹ ਤੁਸੀਂ ਦੇਖਿਆ ਹੀ ਆਪ?
ਦੇਖੋ ਜੀ, ਇੱਥੇ ਰੋਜ਼ ਇੱਕ ਮਹੀਨੇ ਤੋਂ ਰੈਗੂਲਰ ਇਹਨੂੰ ਮਾਰਦੀ ਸੀ। ਇੱਕ ਦੋ ਵਾਰੀ ਪੁਲਿਸ ਵੀ ਆਈ ਹੈ। ਜੋ ਸਿਚੁਏਸ਼ਨ ਬਾਡੀ ਤੋਂ ਲੱਗਦੀ ਹੈ, ਹੋਰ ਕਿਸੇ ਦੀ ਕੋਈ ਐਂਟਰੀ ਨਹੀਂ ਹੋਈ। ਇਹਨੇ 3-4 ਘੰਟੇ ਦੇ ਕਰੀਬ ਕਿਸੇ ਨੂੰ ਦੱਸਿਆ ਨਹੀਂ ਵੀ ਮੇਰੀ ਮਾਂ ਗਿਰ ਗਈ ਜਾਂ ਹੋਰ ਕਰ ਗਈ।
ਜਦੋਂ ਮਾਰਕੁੱਟ ਹੋਈ ਹੈ, ਕੋਈ ਆਵਾਜ਼?
ਆਵਾਜ਼ ਜੀ ਇਹ ਨਹੀਂ ਪਤਾ ਜੀ, ਇਹ ਸਵੇਰ 3-4 ਵਜੇ ਦੀ ਹੋਈ ਹੋਈ ਹੈ। ਇਹ ਤਾਂ 2 ਵਜੇ ਤੋਂ ਬਾਅਦ ਅਪਰੋਕਸੀਮੇਟਲੀ ਗਈ ਹੈ ਉਹਦੇ ਕੋਲ।
ਕਿੰਨੇ ਕੁ ਸਮੇਂ ਤੋਂ ਉਰੇ ਰਹਿ ਰਹੇ ਸੀ?
ਇਹ ਹੋ ਗਏ ਜੀ 8-10 ਸਾਲ ਇਹਨਾਂ ਨੂੰ।
ਇਹਦੀ ਉਮਰ ਕਿੰਨੀ ਕੁ ਸੀਗੀ ਜੀ?
35 ਤੋਂ 40 ਸਾਲ ਕੁੜੀ ਦੀ ਉਮਰ ਸੀ।
ਨਾਮ ਕੀ ਹੈ?
ਨੀਤੂ ਰਾਣੀ।
ਮਾਤਾ
ਮਾਤਾ ਦੀ ਉਮਰ ਹੋਊਗੀ ਅਪਰੋਕਸੀਮੇਟਲੀ 70 ਸਾਲ।
ਨਾਮ ਕੀ ਜੀ ਮਾਤਾ ਦਾ?
ਮੂਰਤੀ ਦੇਵੀ।
ਦੋਏ ਜਾਣੇ ਮਿਰਚਾਂ ਪੀਹਣ ਦਾ ਕੰਮ ਕਰਦੇ?
ਮਿਰਚਾਂ ਪੀਸਣ ਦਾ ਮਦਰ ਇਹ ਕਰਦੀ ਸੀ ਕਾਫੀ ਦੇਰ ਤੋਂ। ਹੁਣ ਜਦੋਂ ਦੀ ਇਹਨੇ 2 ਕੁ ਮਹੀਨੇ ਹੋ ਗਏ ਜੌਬ ਛੱਡੀ ਹੈ ਫੈਕਟਰੀ ਫੁਕਟਰੀ ਤੋਂ, ਇੱਥੇ ਨਾਲ ਹੀ ਸਾਰਾ ਦਿਨ ਬਹਿੰਦੀ ਸੀ।
ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਕੀ ਜੀ, ਕੁਛ ਪਤਾ ਨਹੀਂ। ਰੋਜ਼ ਦਾ ਕਲੇਸ਼ ਹੁੰਦਾ ਸੀ। ਮਾਂ ਨੂੰ ਕਹਿੰਦੇ ਸੀ ਤੂੰ ਪੁਲਿਸ ਨੂੰ ਇਨਫੋਰਮ ਕਰ ਦੇ, ਉਹ ਕਹਿੰਦੀ ਸੀ ਨਹੀਂ, ਫੇਰ ਵੀ ਮਾਂ ਹੈ, ਉਹ ਫੇਰ ਵੀ ਮੇਰੀ ਕੁੜੀ ਜੇਲ੍ਹ ਚਲੀ ਜਾਊ, ਫੇਰ ਹੋਈ ਚੱਲੂ। ਕੁੱਟਮਾਰ ਉਹਦੀ ਬਹੁਤ ਹੁੰਦੀ ਸੀ, ਇਹਨੂੰ ਦੁਕਾਨ ਚੋਂ ਘਰੋਂ ਕੱਢ ਦਿੰਦੀ ਸੀ। ਇੱਥੇ ਨਾਲ ਆਪਣੇ ਇੱਥੇ ਬਿਹਾਰੀ ਨੇ ਬਿਸਕੁਟ ਦੀ ਬੇਕਰੀ ਕਰਦੇ ਨੇ, ਕਈ ਵਾਰੀ ਉਹਨਾਂ ਦੇ ਘਰੇ ਵੀ ਮਾਤਾ ਜਾ ਕੇ ਸੌਂਦੀ ਰਾਤ ਨੂੰ, ਉਹਨੂੰ ਰਾਤ ਨੂੰ ਘਰੋਂ ਕੱਢ ਦਿੰਦੀ।
ਸਰ, ਲੜਕੇ ਹੁਣ ਕਿੱਥੇ ਹੈ ਜੀ?
ਹਾਂਜੀ, ਪੁਲਿਸ ਮੌਕੇ ਤੇ, ਪੁਲਿਸ ਪ੍ਰਸ਼ਾਸਨ ਮੌਕੇ ਤੇ ਫੋਨ ਕਰਨ ਤੋਂ ਬਾਅਦ 5-4 ਮਿੰਟ ਚ ਪਹੁੰਚ ਗਏ। ਉਹਨਾਂ ਨੇ ਆਪਣੀ ਪੈਰਵਾਈ ਪੂਰੀ ਕਰੀ ਜੋ ਵੀ।
ਅੱਜ ਨਾ ਸਾਨੂੰ ਇਤਲਾਹ ਮਿਲੀ ਸੀ ਵੀ ਮੂਰਤੀ ਪਤਨੀ ਸੋਹਣ ਲਾਲ ਵਾਸੀ ਗਊਸ਼ਾਲਾ ਚੌਂਕ ਭਵਾਨੀਗੜ੍ਹ ਦੀ ਮੌਤ ਹੋ ਗਈ ਹੈ, ਜਿਸ ਦੇ ਸਬੰਧ ਦੇ ਵਿੱਚ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਇਹਦੇ ਵਾਰਸਾਂ ਦੇ ਬਿਆਨ ਹਾਸਲ ਕਰਨ ਉਪਰੰਤ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਵਿੱਚ ਲਿਆਂਦੀ ਜਾਊ।
Subscribe to One India channel and never miss an update.